ਲੋਕਾਂ ਦੇ ਵਿੱਚ ਇਹ ਕਹਿਣਾ ਹੈ, ਕਹਿੰਦੇ ਕਿ ਜਿਹੜਾ ਜਾਂਸਲਾ ਪਿੰਡ ਹੈ ਉਹ ਕਾਂਗਰਸੀਆਂ ਦਾ ਪਿੰਡ ਹੈ।
ਚੋਣਾਂ ਹੋਣੀਆਂ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਔਰ ਅੱਜ ਲੋਕਾਂ ਦੇ ਮਨਾਂ ਵਿੱਚ ਇੱਕੋ ਗੱਲ ਹੈ ਕਿ ਜੇ ਪੰਜਾਬ ਨੂੰ ਬਚਾਉਣਾ ਤਾਂ Shiromani Akali Dal ਨੂੰ ਲਿਆਉਣਾ ਬਹੁਤ ਜ਼ਰੂਰੀ ਹੈ।
ਬਾਦਲ ਸਾਹਿਬ ਇਕੱਠੇ ਦਿਖੇ ਗਏ ਨੇ। ਹੁਣ ਇਹ ਚਰਚਾਵਾਂ ਹੋ ਰਹੀਆਂ ਨੇ ਸਿਆਸਤ ਦੇ ਵਿੱਚ, ਕਹਿੰਦੇ ਕਿ ਅਲਾਇੰਸ ਇਹਨਾਂ ਦਾ ਹੋਵੇਗਾ ਦੋ ਹਜ਼ਾਰ ਸਤਾਈ ਦੇ ਵਿੱਚ ਤਾਂ ਸਰਕਾਰ ਬਣ ਸਕਦੀ।
ਕਿ Shiromani Akali Dal ਆਪਣੇ ਆਪ ਦੇ ਵਿੱਚ ਸਮਰੱਥ ਹੈ ਕਿ ਅਸੀਂ ਸਰਕਾਰ ਆਪਣੇ ਬਲਬੂਤੇ ਤੇ ਬਣਾ ਸਕਦੇ ਹਾਂ।
ਪੰਜ ਪੰਜ ਸਾਲ ਇਹਨਾਂ ਦੇ ਟੱਪ ਗਏ ਆ, ਪਰ ਕੋਈ ਸੜਕਾਂ ਦਾ ਕੰਮ ਅਧੂਰਾ ਪਿਆ, ਪਿੰਡਾਂ ਦੇ ਵਿਕਾਸ ਦਾ ਕੰਮ ਅਧੂਰਾ ਪਿਆ। ਤੇ ਹੁਣ ਪਿੰਡਾਂ ਦੇ ਲੋਕ ਪੜ੍ਹੇ ਲਿਖੇ ਆ, ਸੂਝਵਾਨ ਆ, ਉਹ ਦੇਖ ਰਹੇ ਆ ਕਿ ਵਿਕਾਸ ਕਰਨ ਵਾਲੇ ਨੂੰ ਹੀ ਵੋਟ ਪਾਣਗੇ।
ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਜਿੱਤ ਹਾਸਿਲ ਕੀਤੀ ਸੀ ਪਿੰਡ ਜਾਂਸਲਾ ਦੇ ਵਿੱਚ ਸ਼ਿੰਗਾਰਾ ਨੇ। ਸੋ ਉਸ ਦੀ ਖੁਸ਼ੀ ਦੇ ਵਿੱਚ ਅੱਜ ਲੰਮੇ ਸਮੇਂ ਬਾਅਦ ਉਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇਸ ਖੁਸ਼ੀ ਦੇ ਵਿੱਚ ਸੁਰਜੀਤ ਸਿੰਘ ਗੜੀ ਵੀ ਪਹੁੰਚੇ ਹੋਏ ਨੇ, ਰਾਜਪੁਰਾ ਦੇ ਹਲਕਾ ਇੰਚਾਰਜ ਨੇ ਸ- ਅ, ਅਕਾਲੀ ਦਲ ਪਾਰਟੀ ਤੋਂ। ਸੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਅ, ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੜੀ ਸਾਹਿਬ, ਕੀ ਕਹਿਣਾ ਚਾਹੋਗੇ ਕਿ ਬਲਾਕ ਸੰਮਤੀ ਦੇ ਵਿੱਚ ਯਾਨੀ ਸ਼ਿੰਗਾਰਾ ਨੇ ਵਧੀਆ ਲੀਡ ਦੇ ਵਿੱਚ ਇੱਥੇ ਜਿੱਤ ਹਾਸਿਲ ਕੀਤੀ ਹੈ, ਕਿਉਂਕਿ ਤੁਹਾਡੀ ਪਾਰਟੀ ਵੱਲੋਂ ਖੜੇ ਸੀ, ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸ਼ੁਕਰਾਨਾ ਕਰਨ ਦੇ ਲਈ ਤੇ ਪਿਛਲੇ ਦਿਨੀ ਜੋ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ, ਉਹਨਾਂ ਦੇ ਵਿੱਚ ਫਤਿਹਪੁਰ ਗੜੀ ਜੋ ਜ਼ੋਨ ਹੈ, ਉਸ ਜ਼ੋਨ ਤੋਂ ਸਤ ਸ਼ਿੰਗਾਰਾ ਸਿੰਘ ਜਾਂਸਲਾ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ ਔਰ ਅੱਜ ਉਸੇ ਜਿੱਤ ਦੀ ਖੁਸ਼ੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸ਼ੁਕਰਾਨਾ ਕਰਨ ਦੇ ਲਈ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕਰਾਏ ਨੇ ਔਰ ਕੀਰਤਨ ਹੋ ਰਿਹਾ ਹੈ, ਜਿੱਥੇ ਸਾਰੀਆਂ ਸੰਗਤਾਂ ਨੂੰ, ਹਲਕੇ ਦਿਆਂ ਨੂੰ, ਇੱਥੇ ਜੋ ਜ਼ੋਨ ਹੈ, ਜ਼ੋਨ ਦੇ ਪਿੰਡਾਂ ਦੇ ਸੰਗਤਾਂ ਨੂੰ ਸੱਦਾ ਦਿੱਤਾ ਹੈ ਕਿ ਆਓ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਮੱਥਾ ਟੇਕ ਕੇ ਔਰ ਇੱਥੇ ਜੋ ਲੰਗਰ ਹੈ ਚਾਹ ਪਾਣੀ ਦਾ ਉਹ ਤਿਆਰ ਕੀਤਾ ਗਿਆ ਹੈ ਔਰ ਸੰਗਤਾਂ ਦਾ ਧੰਨਵਾਦ ਕਰਨ ਦੇ ਲਈ, ਗੁਰੂ ਗ੍ਰੰਥ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ ਅੱਜ ਇਹ ਜੋ ਪ੍ਰੋਗਰਾਮ ਹੈ ਉਹ ਕੀਤਾ ਗਿਆ ਹੈ।
ਗੜੀ ਸਾਹਿਬ, ਦੇਖਿਆ ਜਾਂਦਾ ਹੈ ਕਿ ਜਿਸ ਟਾਈਮ ਪਹਿਲਾਂ ਵੀ ਤੁਸੀਂ ਆਏ ਸੀ ਪਿੰਡ ਦੇ ਇਸ ਸਹਿਯੋਗ ਦੇ ਵਿੱਚ, ਯਾਨੀ ਸੈਂਕੜੇ ਲੋਕ ਤੁਹਾਡੇ ਨਾਲ ਸੀ ਤੇ ਹੁਣ ਵੀ ਬਹੁਤ ਸਾਰੇ ਲੋਕ ਹਜ਼ਾਰਾਂ ਤੁਹਾਡੇ ਨਾਲ ਖੜਦੇ। ਪਿੰਡ ਦੇ ਵਿਕਾਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਦੇਖਿਆ ਜਾਂਦਾ ਕਿ ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਕਹਿਣਾ ਹੈ, ਕਹਿੰਦੇ ਕਿ ਜਿਹੜਾ ਜਾਂਸਲਾ ਪਿੰਡ ਹੈ ਉਹ ਕਾਂਗਰਸੀਆਂ ਦਾ ਪਿੰਡ ਹੈ।
ਦੇਖੋ, ਇਸ ਗੱਲ ਦਾ ਬਹੁਤ ਅਫਸੋਸ ਹੈ ਕਿ ਸਰਕਾਰ ਬਣੀ ਨੂੰ ਚਾਰ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਔਰ ਚਾਰ ਸਾਲ ਦੇ ਸਮੇਂ ਦੌਰਾਨ ਕੋਈ ਵੀ ਜੋ ਵਿਕਾਸ ਹੈ ਉਹ ਕਿਸੇ ਪਾਸੇ ਨਜ਼ਰ ਨਹੀਂ ਆ ਰਿਹਾ।
ਜੀ।
ਇੰਨਾ ਵੱਡਾ ਪਿੰਡ ਹੈ ਔਰ ਪਿੰਡ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਨੇ, ਪਰ ਸਰਕਾਰ ਦਾ ਬਿਲਕੁਲ ਇਸ ਪਾਸੇ ਕੋਈ ਧਿਆਨ ਨਹੀਂ, ਨਾ ਕੋਈ ਸਰਕਾਰ ਦਾ ਇੱਧਰ ਕਦੇ ਕਿਤੇ ਨਜ਼ਰ ਆ ਰਹੀ ਹੈ ਔਰ ਨਾ ਕਿਤੇ ਪਿੰਡਾਂ ਵਿੱਚ ਆ ਕੇ ਇਹਨਾਂ ਨੇ ਦੇਖਿਆ, ਨਾ ਕਿਸੇ ਦੀ ਦੁੱਖ ਤਕਲੀਫ ਸੁਣੀ ਹੈ। ਚਲੋ, ਪੰਜ ਸੱਤ ਮਹੀਨਿਆਂ ਦਾ ਹੋਰ ਸਮਾਂ ਰਹਿ ਗਿਆ, ਅੱਗੇ Shiromani Akali Dal ਦੀ ਸਰਕਾਰ ਬਣਨੀ ਹੈ ਔਰ ਸਾਡਾ ਜੋ ਇੱਥੋਂ ਮੈਂਬਰ ਹੈ ਬਲਾਕ ਸੰਮਤੀ ਦਾ, ਉਹਨਾਂ ਦੇ ਮਨ ਦੇ ਵਿੱਚ ਇੱਕੋ ਇੱਛਾ, ਇੱਕੋ ਸ਼ੌਕ ਹੈ ਕਿ ਆਪਣੇ ਇਸ ਪਿੰਡ ਦਾ ਔਰ ਇਲਾਕੇ ਦਾ ਵੱਧ ਤੋਂ ਵੱਧ ਜੋ ਹੈ ਉਹ ਵਿਕਾਸ ਕਰਾਉਣਾ ਹੈ। ਗੁਰੂ ਮਿਹਰ ਕਰੇ, ਪੰਜ ਸੱਤ ਮਹੀਨਿਆਂ ਤੋਂ ਬਾਅਦ ਚੋਣਾਂ ਹੋਣੀਆਂ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਔਰ ਅੱਜ ਲੋਕਾਂ ਦੇ ਮਨਾਂ ਵਿੱਚ ਇੱਕੋ ਗੱਲ ਹੈ ਕਿ ਜੇ ਪੰਜਾਬ ਨੂੰ ਬਚਾਉਣਾ ਤਾਂ Shiromani Akali Dal ਨੂੰ ਲਿਆਉਣਾ ਬਹੁਤ ਜ਼ਰੂਰੀ ਹੈ। ਅੱਜ ਜਿੰਨਾ ਵੀ ਪੰਜਾਬ ਦੇ ਵਿੱਚ ਆਪਾਂ ਨਿਗਾਹ ਮਾਰਦੇ ਹਾਂ, ਜੋ ਜੋ ਵੱਡੇ ਪ੍ਰੋਜੈਕਟ ਆਏ ਨੇ ਜਾਂ ਪੰਜਾਬ ਦਾ ਜੋ ਵਿਕਾਸ ਹੋਇਆ, ਉਹ Shiromani Akali Dal ਦੀ ਸਰਕਾਰ ਸਮੇਂ ਹੋਇਆ। ਉਸ ਤੋਂ ਬਾਅਦ ਕਿਸੇ ਨੇ ਜੋ ਹੈ ਉਹ ਸਾਰ ਨਹੀਂ ਲਈ ਔਰ ਭਗਵੰਤ ਮਾਨ ਸਰਕਾਰ ਬਿਨਾਂ ਚੁਟਕਲਿਆਂ ਤੋਂ ਇਹਨਾਂ ਦੇ ਕੋਲ ਕੁਛ ਨਹੀਂ। ਇਸ ਕਰਕੇ ਸਰਕਾਰ ਹਰ ਫਰੰਟ ਤੋਂ ਫੇਲ ਹੈ ਔਰ ਲੋਕ ਵਿਕਾਸ ਨੂੰ ਦੇਖ ਰਹੇ ਨੇ, ਤਰਸ ਰਹੇ ਨੇ ਤੇ ਕੋਈ ਕਿਤੇ ਵੀ ਵਿਕਾਸ ਕਿਸੇ ਪਾਸੇ ਵੀ ਨਜ਼ਰ ਨਹੀਂ ਆ ਰਿਹਾ।
ਗੜ੍ਹੀ ਸਾਹਿਬ, ਅਸੀਂ ਦੇਖ ਪਾ ਰਹੇ ਹਾਂ ਜਿਸ ਤਰ੍ਹਾਂ ਪਰਲੇ ਪਾਸੇ ਜਾਂਸਲੇ ਦੀ ਇੱਕ ਸੜਕ ਲੱਗਦੀ ਹੈ, ਗੋਲਡੀ ਦੀ ਦੁਕਾਨ ਤੋਂ ਇੱਧਰਲੇ ਪਾਸੇ ਚੌਂਕ ਤੋਂ ਜਾਂਸਲੀ ਵੱਲ ਜਾਂਦੀ ਹੈ, ਤੇ ਬਾਈ ਤੋਂ ਔਰ ਤੇਈ ਦੇ ਵਿੱਚ ਇੱਕ ਫਲੱਡ ਆਈ ਸੀ, ਬੜੇ ਤਕੜੇ ਆਏ ਸੀ, ਉਸ ਟਾਈਮ ਸੜਕ ਟੁੱਟੀ ਸੀ ਤੇ ਅੱਜ ਤੱਕ ਉਸ ਸੜਕ ਨੂੰ ਕੋਈ ਦੇਖਣ ਨਹੀਂ ਆਇਆ ਹੈਗਾ। ਬੜਾ ਮਾੜਾ ਹਾਲ ਹੈ ਕਿਉਂਕਿ ਉਸ ਸਾਈਡ ਦੇ ਲੋਕ ਨਰਕ ਦੀ ਜ਼ਿੰਦਗੀ ਜੀ ਰਹੇ ਨੇ ਤੇ ਕਹਿੰਦੇ ਨੇ ਕਿ ਪਾਸ ਹੋਈ ਹੋਈ ਹੈ ਪਰ ਐਮਐਲਏ ਤੱਕ ਉੱਥੇ ਆਏ ਨਹੀਂ ਹੈਗੇ ਔਰ ਉੱਥੇ ਦੇਖਦੇ ਆ ਕਿ ਬੜੇ ਬੜੇ ਖੱਡੇ ਪਏ ਹੋਏ ਨੇ, ਗੱਡੀਆਂ ਲੰਘਣਾ ਵੀ ਬਹੁਤ ਔਖਾ ਹੋਇਆ।
ਦੇਖੋ, ਇਸ ਬਾਰੇ ਮੈਂ ਪਹਿਲਾਂ ਵੀ ਅਫਸਰਾਂ ਨੂੰ ਮਿਲਿਆ ਔਰ ਉੱਥੇ ਪਹੁੰਚ ਵੀ ਕੀਤੀ ਹੈ। ਐਸਡੀਐਮ ਰਾਜਪੁਰਾ ਨੂੰ, ਬੀਡੀਓ ਤੱਕ, ਡੀਸੀ ਪਟਿਆਲਾ ਤੱਕ ਅਸੀਂ ਪਹੁੰਚ ਕੀਤੀ ਹੈ ਸੜਕ ਬਾਰੇ ਔਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਲੋਕ ਇੱਥੇ ਨਰਕ ਦੀ ਜ਼ਿੰਦਗੀ ਜਿਉ ਰਹੇ ਨੇ, ਆਣਾ ਜਾਣਾ ਬਹੁਤ ਮੁਸ਼ਕਲ ਹੈ, ਨੇੜੇ ਗਿਆਨ ਸਾਗਰ ਹੈ, ਪਰ ਅਫਸੋਸ ਇਸ ਗੱਲ ਦਾ ਕਿਸੇ ਦਾ ਇਸ ਪਾਸੇ ਧਿਆਨ ਨਹੀਂ। ਅਸੀਂ ਮਿਲੇ ਹਾਂ, ਸਾਨੂੰ ਹੁਣ ਅਫਸਰਾਂ ਨੇ ਭਰੋਸਾ ਦਵਾਇਆ ਹੈ ਕਿ ਅਗਲੇ ਮਹੀਨੇ, ਇੱਕ ਦੋ ਮਹੀਨਿਆਂ ਦੇ ਵਿੱਚ ਇਹ ਜੋ ਸੜਕ ਦਾ ਕੰਮ ਹੈ ਉਹ ਕਹਿੰਦੇ ਸ਼ੁਰੂ ਕਰ ਦਿਆਂਗੇ। ਅਸੀਂ ਬੇਨਤੀ ਕੀਤੀ ਹੈ, ਪਰ ਇਸ ਗੱਲ ਦਾ ਬੜਾ ਅਫਸੋਸ ਹੈ ਕਿ ਦੋ ਹਜ਼ਾਰ ਬਾਈ ਤੇਈ ਦੀ ਟੁੱਟੀ ਹੋਈ ਸੜਕ ਸਰਕਾਰ ਨੂੰ ਕਹਿ ਕਹਿ ਕੇ ਬਹੁਤ ਵਾਰੀ ਲੋਕਾਂ ਨੇ ਪਹੁੰਚ ਕੀਤੀ ਹੈ, ਪਰ ਕਿਸੇ ਪਾਸੇ ਵੀ ਕੋਈ ਕਿਸੇ ਨੇ ਪੁੱਛ ਪ੍ਰਤੀਤ ਨਹੀਂ ਕੀਤੀ। ਅੱਜ ਤਾਂ ਹੀ ਲੋਕਾਂ ਦਾ ਜੋ ਮੋਹ ਹੈ ਇਹ ਸਰਕਾਰ ਤੋਂ ਭੰਗ ਹੋ ਚੁੱਕਿਆ ਹੈ। ਲੋਕ ਸਰਕਾਰ ਨੂੰ ਬੁਰੀ ਤਰ੍ਹਾਂ ਫੇਲ ਮੰਨ ਰਹੇ ਨੇ। ਇਸ ਲਈ ਲੋਕਾਂ ਨੂੰ ਹੁਣ ਇਹੀ ਇੱਕੋ ਇੱਛਾ ਹੈ ਕਿ Shiromani Akali Dal ਦੀ ਸਰਕਾਰ ਆਵੇ ਔਰ ਜੋ ਪੰਜਾਬ ਦਾ ਵਿਕਾਸ ਅਧੂਰਾ ਪਿਆ, ਪੰਜਾਬ ਰੁਲਿਆ ਪਿਆ, ਉਹ ਪੰਜਾਬ ਨੂੰ ਇੱਕੋ ਇੱਕ ਪਾਰਟੀ ਹੈ Shiromani Akali Dal ਜੋ ਬਚਾ ਸਕਦਾ ਹੈ। ਇਸ ਕਰਕੇ ਬਹੁਤ ਸਾਰਾ ਤੁਸੀਂ ਠੀਕ ਕਿਹਾ ਤੁਸੀਂ ਕਿ ਲੋਕ ਨਰਕ ਦੀ ਜ਼ਿੰਦਗੀ ਜਿਉ ਰਹੇ ਨੇ ਔਰ ਇਹ ਸੜਕ ਮੇਰੇ ਖਿਆਲ ਦੇ ਵਿੱਚ ਜਿਸ ਤਰ੍ਹਾਂ ਅਫਸਰਾਂ ਨੇ ਸਾਨੂੰ ਭਰੋਸਾ ਦਵਾਇਆ ਹੈ ਕਿ ਜਲਦੀ ਜੋ ਇਹ ਸੜਕ ਹੈ ਬਣਨ ਜਾ ਰਹੀ ਹੈ, ਉਮੀਦ ਕਰਦੇ ਹਾਂ ਕਿ ਸ਼ਾਇਦ ਆਉਣ ਵਾਲੇ ਸਮੇਂ 'ਚ ਸੜਕ ਜੋ ਹੈ ਬਣ ਜਾਵੇ।
ਹਲਕੇ ਤੋਂ ਆਪਾਂ ਜੇ ਗੱਲ ਕਰੀਏ ਹੁਣ ਪੰਜਾਬ ਦੀ, ਪੰਜਾਬ ਦੇ ਵਿੱਚ ਮਾਨਯੋਗ ਗਵਰਨਰ ਸਾਹਿਬ ਦੇ ਨਾਲ ਇੱਕ ਰੈਲੀ ਨਿਕਲੀ ਸੀ ਨਸ਼ਾ ਬਚਾਓ ਨੂੰ ਲੈ ਕੇ, ਜਿਸ ਦੇ ਵਿੱਚ ਬਾਦਲ ਸਾਹਿਬ ਵੀ ਪਹੁੰਚੇ ਹੋਏ ਸੀ ਔਰ ਬੀਜੇਪੀ ਦੇ ਕਾਰਜਕਰਤਾ ਅਸ਼ਵਨੀ ਕੁਮਾਰ ਵੀ ਪਹੁੰਚੇ ਹੋਏ ਸੀ, ਉੱਥੇ ਬਿਆਸਾਂ ਵਾਲੇ ਵੀ ਪਹੁੰਚੇ ਹੋਏ ਸੀ। ਤੇ ਹੁਣ ਇਹ ਗੱਲਾਂ ਹੋ ਰਹੀਆਂ ਨੇ, ਜਾਖੜ ਸਾਹਿਬ ਵੱਲੋਂ ਇਹ ਗੱਲ ਕੀਤੀ ਗਈ ਹੈ, ਕਹਿੰਦੇ ਕਿ ਕਾਂਗਰਸੀਆਂ ਨੂੰ ਹੁਣ ਭੂਤ ਦਿਖਣ ਲੱਗ ਗਏ ਨੇ।
ਬਿਲਕੁਲ ਠੀਕ ਹੈ, ਉਹਨਾਂ ਨੇ ਕਾਂਗਰਸ ਬੁਰੀ ਤਰ੍ਹਾਂ ਜੋ ਹੈ ਉਹ ਫੇਲ ਹੋ ਚੁੱਕੀ ਹੈ ਔਰ ਹਰ ਫਰੰਟ ਤੋਂ ਅੱਜ ਸਰਕਾਰ ਵੀ ਫੇਲ ਹੈ, ਕਾਂਗਰਸ ਬੁਰੀ ਤਰ੍ਹਾਂ ਫਟੀ ਹੋਈ ਨਜ਼ਰ ਆ ਰਹੀ ਹੈ। ਔਰ ਅੱਜ ਨਸ਼ਾ ਜੋ ਪੰਜਾਬ ਨੂੰ ਬਦਨਾਮ ਵੀ ਕੀਤਾ ਜਾ ਰਿਹਾ ਹੈ ਔਰ ਪੰਜਾਬ ਦੇ ਵਿੱਚ ਨਸ਼ਾ ਵੀ ਹੈ, ਉਸ ਦੇ ਲਈ ਜੋ ਮੁਹਿੰਮ ਹੈ ਗਵਰਨਰ ਸਾਹਿਬ ਨੇ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ Shiromani Akali Dal ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਹੋਣੀ ਪੂਰਾ ਸਹਿਯੋਗ ਦੇ ਕੇ ਲੋਕਾਂ ਨੂੰ ਬੇਨਤੀ ਕਰ ਰਹੇ ਨੇ ਕਿ ਨਸ਼ੇ ਤੋਂ ਮੁਕਤ ਹੋ, ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਦੇ ਲਈ Shiromani Akali Dal ਦਾ ਪ੍ਰੋਗਰਾਮ ਹੈ ਕਿ ਜਦੋਂ ਸਰਕਾਰ ਆਈ ਨੌਜਵਾਨਾਂ ਨੂੰ ਵੱਧ ਤੋਂ ਵੱਧ ਖੇਡਾਂ ਵੱਲ ਜੋ ਹੈ ਉਹ ਪ੍ਰੇਰਿਤ ਕਰਨਾ ਹੈ, ਤਾਂ ਕਿ ਉਹ ਨਸ਼ਿਆਂ ਤੋਂ ਦੂਰ ਜਾ ਕੇ ਆਪਣਾ ਜੋ ਜੀਵਨ ਹੈ ਉਹ ਵਧੀਆ ਢੰਗ ਨਾਲ ਬਤੀਤ ਕਰਨ ਔਰ ਖੇਡਾਂ ਵੱਲ ਉਹਨਾਂ ਦਾ ਜੋ ਧਿਆਨ ਹੈ ਉਹ ਖੇਡਾਂ ਵੱਲ ਜਾਵੇ। Shiromani Akali Dal ਦਾ ਪ੍ਰੋਗਰਾਮ ਹੈ ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਹੈ ਔਰ ਅੱਜ ਬੇਰੁਜ਼ਗਾਰੀ ਕਰਕੇ ਜੋ ਹੈ ਨੌਜਵਾਨ ਨਸ਼ਿਆਂ ਵੱਲ ਜਾ ਰਹੇ ਨੇ। ਇਹ ਸਭ ਤੋਂ ਵੱਡਾ ਕਾਰਨ ਬੇਰੁਜ਼ਗਾਰੀ ਹੈ, ਜਿਸ ਵੱਲ ਸਰਕਾਰਾਂ ਨੇ ਬਿਲਕੁਲ ਧਿਆਨ ਨਹੀਂ ਦਿੱਤਾ। ਔਰ ਇਸ ਲਈ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦਾ, ਸਾਡੀ ਪਾਰਟੀ ਦਾ ਇੱਕੋ ਇੱਕ ਪ੍ਰੋਗਰਾਮ ਹੈ ਕਿ ਸਰਕਾਰ ਆਉਣ ਤੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਖੇਡਾਂ ਵੱਲ ਤੇ ਉਹਨਾਂ ਨੂੰ ਰੁਜ਼ਗਾਰ ਦੇ ਕੇ ਨਸ਼ਿਆਂ ਤੋਂ ਉਹਨਾਂ ਨੂੰ ਮੁਕਤ ਕਰਾਉਣਾ ਹੈ। ਇਹ ਸਾਡਾ ਪ੍ਰੋਗਰਾਮ ਹੈ।
ਗੜ੍ਹੀ ਸਾਹਿਬ, ਜਿਸ ਤਰ੍ਹਾਂ ਦੇਖਿਆ ਜਾਂਦਾ ਹੈ ਕਿ ਅਸ਼ਵਨੀ ਜੀ ਔਰ ਬਾਦਲ ਸਾਹਿਬ ਇਕੱਠੇ ਦਿਖੇ ਗਏ ਨੇ, ਹੁਣ ਇਹ ਚਰਚਾਵਾਂ ਹੋ ਰਹੀਆਂ ਨੇ ਸਿਆਸਤ ਦੇ ਵਿੱਚ, ਕਹਿੰਦੇ ਕਿ ਅਲਾਇੰਸ ਇਹਨਾਂ ਦਾ ਹੋਵੇਗਾ ਦੋ ਹਜ਼ਾਰ ਸਤਾਈ ਦੇ ਵਿੱਚ ਤਾਂ ਸਰਕਾਰ ਬਣ ਸਕਦੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੀ ਪਾਰਟੀ ਆਪਣੇ ਬਲਬੂਤੇ ਤੇ ਚੋਣਾਂ ਲੜੇਗੀ?
ਦੇਖੋ, ਰਾਜਨੀਤੀ ਦੇ ਵਿੱਚ ਕਿਸੇ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਪਰ Shiromani Akali Dal ਆਪਣੇ ਆਪ ਦੇ ਵਿੱਚ ਸਮਰੱਥ ਹੈ ਕਿ ਅਸੀਂ ਆਪ ਇੱਕ ਸੌ ਸਤਾਰਾਂ ਹਲਕਿਆਂ ਤੇ ਪ੍ਰਧਾਨ ਸਾਹਿਬ ਨੇ ਹਲਕਾ ਇੰਚਾਰਜ ਲਾ ਦਿੱਤੇ ਨੇ ਔਰ ਅਸੀਂ ਪੂਰਾ ਹਰ ਤਰ੍ਹਾਂ ਪਿੰਡ-ਪਿੰਡ ਜਾ ਕੇ ਲੋਕਾਂ ਨਾਲ ਸੰਪਰਕ ਕਰ ਰਹੇ ਹਾਂ। ਅੱਜ ਹਰ ਵੋਟਰ ਦੀ ਇੱਕੋ ਆਵਾਜ਼ ਹੈ ਕਿ ਜੇ ਪੰਜਾਬ ਨੂੰ ਬਚਾਉਣਾ ਤਾਂ Shiromani Akali Dal ਦੀ ਸਰਕਾਰ ਲਿਆਉਣੀ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਉਣਾ ਬਹੁਤ ਜ਼ਰੂਰੀ ਹੈ, ਤਾਂ ਹੀ ਪੰਜਾਬ ਬਚ ਸਕਦਾ ਹੈ। ਇਹ ਲੋਕਾਂ ਦੀ ਆਵਾਜ਼ ਹੈ ਔਰ Shiromani Akali Dal ਆਪਣੇ ਬਲਬੂਤੇ ਤੇ, ਕਿਉਂਕਿ ਸਾਡੇ ਪ੍ਰਧਾਨ ਸਾਹਿਬ ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕਰਦੇ ਨੇ, ਹਮੇਸ਼ਾ ਪੋਜ਼ਿਟਿਵ ਰਹਿੰਦੇ ਨੇ ਔਰ ਉਹ ਹਮੇਸ਼ਾ ਇੱਕੋ ਗੱਲ ਕਹਿੰਦੇ ਨੇ ਕਿ Shiromani Akali Dal ਆਪਣੇ ਆਪ ਦੇ ਵਿੱਚ ਸਮਰੱਥ ਹੈ ਕਿ ਅਸੀਂ ਸਰਕਾਰ ਆਪਣੇ ਬਲਬੂਤੇ ਤੇ ਬਣਾ ਸਕਦੇ ਹਾਂ, ਕਿਉਂਕਿ ਲੋਕਾਂ ਦਾ ਸਹਿਯੋਗ ਜੋ ਹੈ ਉਹ ਸਾਡੇ ਨਾਲ ਹੈ ਔਰ ਲੋਕ ਸਾਰਾ ਕੁਝ ਦੇਖ ਚੁੱਕੇ ਨੇ, ਕਾਂਗਰਸ ਨੂੰ ਵੀ ਦੇਖ ਚੁੱਕੇ ਨੇ ਔਰ ਆਮ ਆਦਮੀ ਪਾਰਟੀ ਦਾ ਵੀ ਚਾਰ ਸਾਲ ਦਾ ਸਮਾਂ ਲੋਕਾਂ ਨੇ ਦੇਖ ਲਿਆ, ਬਿਨਾਂ ਗੱਲਾਂ ਬਾਤਾਂ ਤੋਂ ਇਹਨਾਂ ਨੇ ਕੁਝ ਨਹੀਂ ਕੀਤਾ। ਇਸ ਲਈ Shiromani Akali Dal ਤੇ ਲੋਕਾਂ ਦੀ ਟੇਕ ਹੈ ਔਰ ਲੋਕਾਂ ਨੂੰ ਵਿਸ਼ਵਾਸ ਹੈ, ਭਰੋਸਾ ਹੈ ਕਿ Shiromani Akali Dal ਦੇ ਪ੍ਰਧਾਨ ਸਾਹਿਬ Sukhbir Singh Badal ਜੋ ਕਹਿੰਦੇ ਨੇ ਹਮੇਸ਼ਾ ਉਸ ਨੂੰ ਪੂਰਾ ਕਰਦੇ ਨੇ। ਇਸ ਲਈ ਅਸੀਂ ਆਪਣੇ ਆਪ ਸਰਕਾਰ ਬਣਾਉਣ ਦੇ ਸਮਰੱਥ ਹਾਂ। Shiromani Akali Dal ਆਪਣੇ ਬਲਬੂਤੇ ਤੇ ਚੋਣ ਲੜੇਗਾ, ਪਰ ਰਾਜਨੀਤੀ ਦੇ ਵਿੱਚ ਗੱਠਜੋੜ ਕਿਸੇ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਔਰ ਮੈਂ ਸਾਰੇ ਲੋਕਾਂ ਦਾ ਧੰਨਵਾਦ ਕਰਦਾ ਕਿ ਜਿੰਨਾ ਪਿਆਰ ਕਰਦੇ ਨੇ, ਸਾਥ ਦਿੰਦੇ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇੱਕੋ ਗੱਲ ਕਹਿ ਰਹੇ ਨੇ ਕਿ ਸਮਾਂ ਮਿਲੇ, ਸਮਾਂ ਆਵੇ ਦੋ ਹਜ਼ਾਰ ਸਤਾਈ, ਇੱਥੋਂ Shiromani Akali Dal ਦੇ ਝੰਡੇ ਗੱਡ ਕੇ ਇੱਥੋਂ ਰਾਜਪੁਰੇ ਦਾ ਜੋ ਬਹੁਤ ਵੱਡਾ ਸਹਿਯੋਗ ਹੋਏਗਾ, ਸਰਕਾਰ ਜੋ ਬਣੇਗੀ ਉਹਦੇ ਵਿੱਚ ਰਾਜਪੁਰੇ ਦਾ ਪੂਰਾ ਜੋ ਹਿੱਸਾ ਹੈ ਉਹ ਹੋਵੇਗਾ। ਇਸ ਲਈ ਲੋਕਾਂ ਦਾ ਸਾਥ ਹੈ, ਸਹਿਯੋਗ ਹੈ, ਸਾਰਿਆਂ ਦਾ ਬਹੁਤ ਧੰਨਵਾਦ ਹੈ। ਇਹ ਪੁਰਾਣੀਆਂ ਗੱਲਾਂ ਰਹਿ ਗਈਆਂ, ਲੋਕਾਂ ਨੇ ਸਾਰਾ ਕੁਝ ਦੇਖ ਲਿਆ, ਕਾਂਗਰਸ ਨੂੰ ਵੀ ਦੇਖ ਲਿਆ। ਬਿਨਾਂ ਲੁੱਟਣ ਤੋਂ ਹਰਦਿਆਲ ਸਿੰਘ ਕੰਬੋਜ ਨੇ ਕੋਈ ਕੰਮ ਨਹੀਂ ਕੀਤਾ ਆਪਣੇ ਘਰ ਭਰਨ ਤੋਂ ਬਿਨਾਂ। ਔਰ ਇੱਥੇ ਪੂਰੀ ਗੁੰਡਾਗਰਦੀ ਸਾਰਾ ਕੁਝ ਉਸਨੇ ਕੀਤਾ, ਲੋਕ ਉਹ ਭੁੱਲੇ ਨਹੀਂ, ਸਾਰਾ ਕੁਝ ਲੋਕਾਂ ਨੂੰ ਯਾਦ ਹੈ। ਇਸ ਲਈ ਆਉਣ ਵਾਲੇ ਸਮੇਂ ਦੋ ਹਜ਼ਾਰ ਸਤਾਈ ਦੇ ਵਿੱਚ ਲੋਕ ਸਾਨੂੰ ਪਿਆਰ ਕਰਦੇ ਨੇ ਔਰ ਬਹੁਤ ਵੱਡਾ ਆਸ਼ੀਰਵਾਦ ਤੇ ਥਾਪੜਾ ਦੇ ਕੇ ਇੱਥੋਂ ਜੋ ਹੈ ਉਹ Shiromani Akali Dal ਦੇ ਜੋ ਝੰਡੇ ਨੇ ਉਹ ਬੁਲੰਦ ਹੋਣਗੇ। ਇਸ ਗੱਲ ਦਾ ਮੈਨੂੰ ਪੂਰਾ ਵਿਸ਼ਵਾਸ ਤੇ ਭਰੋਸਾ ਹੈ।
ਸੋ ਧੰਨਵਾਦ ਜੀ। ਸੋ ਬਲਾਕ ਮੈਂਬਰ ਵੀ ਆਪਣੇ ਨਾਲ ਖੜੇ ਨੇ ਸ਼ਿੰਗਾਰਾ ਜੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸ਼ਿੰਗਾਰਾ ਜੀ, ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਕਿ ਜਿੱਤ ਤੋਂ ਬਾਅਦ ਅੱਜ ਤੁਸੀਂ ਸਾਰਿਆਂ ਨੂੰ ਸੱਦਾ ਦਿੱਤਾ ਪਿੰਡ ਵਾਲਿਆਂ ਨੂੰ, ਕਿੱਦਾਂ ਦਾ ਲੱਗ ਰਿਹਾ? ਗੜੀ ਸਾਹਿਬ ਦਾ ਸਹਿਯੋਗ ਹੈ ਤੁਹਾਨੂੰ?
ਬਿਲਕੁਲ ਜੀ, ਸਾਨੂੰ ਗੜੀ ਸਾਹਿਬ ਨੇ, ਮੈਂ ਪਹਿਲਾਂ ਧੰਨਵਾਦ ਕਰਦਾ Shiromani Akali Dal ਪਾਰਟੀ ਦਾ, ਗੜੀ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਅੱਜ ਇੱਥੇ ਤੱਕ, ਇੱਥੇ ਬੁਲੰਦੀਆਂ ਤੱਕ ਪਹੁੰਚਾਇਆ। ਤੇ ਦੂਜਾ ਜੇ ਆਪਾਂ ਗੱਲ ਕਰੀਏ ਜਿੱਤਣ ਦੀ, ਤੇ ਆਪਾਂ ਦੇਖਦੇ ਹਾਂ ਵੀ ਜਿਹੜਾ ਖੁਸ਼ੀ ਹੈ ਲੋਕਾਂ ਦੇ ਮਨਾਂ ਦੇ ਵਿੱਚ, ਖੁਸ਼ੀ ਹੈ ਜਿੰਨੀ ਵੀ, ਇਹ ਗੱਲ ਤੈਅ ਹੋ ਚੁੱਕੀ ਹੈ ਖੁਸ਼ੀ ਦੇਖ ਕੇ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਲੋਕ ਗੜੀ ਸਾਹਿਬ ਨੂੰ ਪਸੰਦ ਕਰਦੇ ਨੇ ਤੇ ਦੋ ਹਜ਼ਾਰ ਸਤਾਈ ਦੀ ਚੋਣਾਂ ਦੇ ਵਿੱਚ ਐਮ ਐਲ ਏ ਗੜੀ ਸਾਹਿਬ ਜਿੱਤ ਗਏ, ਝੋਲੀ ਰਾਜਪੁਰੇ ਹਲਕੇ ਦੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਦੀ ਝੋਲੀ ਦੇ ਵਿੱਚ ਪਾਉਣਗੇ।
ਕਿੰਨਾ ਕੁ ਸਹਿਯੋਗ ਰਹਿ ਰਿਹਾ ਗੜੀ ਸਾਹਿਬ ਨੂੰ ਤੁਹਾਡੇ ਵੱਲੋਂ, ਕਿਉਂਕਿ ਬਹੁਤ ਸਾਰੇ ਲੋਕ ਤੁਹਾਡੇ ਨਾਲ ਵੀ ਹੁਣ ਜੁੜੇ ਹੋਏ ਨੇ?
ਬਿਲਕੁਲ, ਬਹੁਤ ਵੱਡਾ ਸਹਿਯੋਗ ਵੀ ਹੈ, ਜਿੱਤ ਵੀ ਹੈ। ਜਿੱਦਾਂ ਤੁਸੀਂ ਹਰ ਵਾਰ ਇੱਕੋ ਗੱਲ ਕਹਿ ਰਹੇ ਸੀਗੇ ਕਾਂਗਰਸ ਦਾ ਪਿੰਡ ਹੈ, ਕਾਂਗਰਸ ਦਾ ਪਿੰਡ ਹੈ, ਪਰ ਹੁਣ ਜਿਹੜੇ ਲੋਕ ਆ ਇਹ ਸੂਝਵਾਨ ਹੋ ਚੁੱਕੇ ਨੇ, ਪੜ੍ਹੇ ਲਿਖੇ ਨੇ। ਇਹ ਸਾਰਿਆਂ ਨੂੰ ਪਤਾ ਹੈ ਕਿ ਪਹਿਲਾਂ ਕੈਪਟਨ ਨੇ ਅਮਰਿੰਦਰ ਸਿੰਘ ਨੇ ਆਪਣੇ ਵਾਅਦੇ ਕਰਕੇ ਉਹ ਮੁੱਕਰ ਗਿਆ ਹਰ ਇੱਕ ਵਾਅਦੇ ਤੋਂ। ਤੇ ਹੁਣ ਜੇ ਆਪਾਂ ਗੱਲ ਕਰੀਏ ਝਾੜੂ ਵਾਲੀ ਸਰਕਾਰ ਆਈ ਹੈ, ਉਸ ਤੋਂ ਬਾਅਦ ਉਹਨਾਂ ਨੇ ਵੀ ਪਿੰਡਾਂ ਦੇ ਵਿੱਚ ਕੋਈ ਦੇਖ ਰੇਖ ਨਹੀਂ ਕੀਤੀ। ਪੰਜ ਪੰਜ ਸਾਲ ਇਹਨਾਂ ਦੇ ਟੱਪ ਗਏ ਆ, ਪਰ ਕੋਈ ਸੜਕਾਂ ਦਾ ਕੰਮ ਅਧੂਰਾ ਪਿਆ, ਪਿੰਡਾਂ ਦੇ ਵਿਕਾਸ ਦਾ ਕੰਮ ਅਧੂਰਾ ਪਿਆ। ਤੇ ਹੁਣ ਪਿੰਡਾਂ ਦੇ ਲੋਕ ਪੜ੍ਹੇ ਲਿਖੇ ਆ, ਸੂਝਵਾਨ ਆ, ਉਹ ਦੇਖ ਰਹੇ ਆ ਕਿ ਵਿਕਾਸ ਕਰਨ ਵਾਲੇ ਨੂੰ ਹੀ ਵੋਟ ਪਾਉਣਗੇ। ਤੇ ਗੱਲ ਤੈਅ ਹੋ ਚੁੱਕੀ ਹੈ ਇਸ ਜਿੱਤ ਦੇ ਰਾਹੀਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਝੋਲੀ Shiromani Akali Dal ਦੀ ਝੋਲੀ 'ਚ ਪਾਵਾਂਗੇ ਜਿੱਤ ਕੇ।
ਗੜੀ ਸਾਹਿਬ, ਜਾਂਦੇ ਜਾਂਦੇ ਤੁਸੀਂ ਹਲਕਾ ਨਿਵਾਸੀਆਂ ਨੂੰ ਕੋਈ ਮੈਸੇਜ, ਨੌਜਵਾਨਾਂ ਨੂੰ ਕੋਈ ਦੇਣਾ ਚਾਹੋਗੇ?
ਦੇਖੋ, ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਨੌਜਵਾਨ ਸਾਡੇ ਦੇਸ਼ ਦਾ ਭਵਿੱਖ ਹੈ। ਮੈਂ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਸ਼ਿੰਗਾਰਾ ਸਿੰਘ ਪੜ੍ਹਿਆ ਲਿਖਿਆ ਸਾਡਾ ਨੌਜਵਾਨ ਹੈ, ਉਹ ਅੱਗੇ ਆਇਆ ਹੈ, ਔਰ ਮੈਂ ਨੌਜਵਾਨਾਂ ਨੂੰ ਕਹਿਣਾ ਕਿ ਰਾਜਨੀਤੀ ਦੇ ਵਿੱਚ ਅੱਗੇ ਆਓ ਔਰ ਜੋ ਸਾਫ਼ ਅਕਸ ਵਾਲੇ ਲੋਕ ਨੇ, ਜੋ ਚੰਗੀਆਂ ਪਾਰਟੀਆਂ ਨੇ, ਪੰਜਾਬ ਦੇ ਹਿਤੈਸ਼ੀ ਲੋਕ ਨੇ, ਉਹਨਾਂ ਪਾਰਟੀਆਂ ਦੇ ਨਾਲ ਖੜ ਕੇ ਚੰਗੀ ਸਰਕਾਰ ਲਿਆਵਾਂਗੇ ਤਾਂ ਹੀ ਪੰਜਾਬ ਦਾ ਵਿਕਾਸ ਹੋਏਗਾ। ਔਰ ਜੇ ਆਪਾਂ ਰਾਜਨੀਤੀ ਤੋਂ ਪਿੱਛੇ ਰਹਾਂਗੇ ਤਾਂ ਫਿਰ ਜੋ ਕਈ ਵਾਰੀ ਮਾੜੇ ਲੋਕ ਅੱਗੇ ਆ ਜਾਂਦੇ ਨੇ। ਇਸ ਕਰਕੇ ਨੌਜਵਾਨਾਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਅੱਗੇ ਆਓ, ਅੱਗੇ ਆ ਕੇ ਵਾਗਡੋਰ ਜੋ ਹੈ ਸੰਭਾਲੋ, ਮੂਹਰੇ ਲੱਗ ਕੇ ਚੱਲੋ ਔਰ ਚੰਗੇ ਅਕਸ ਵਾਲੇ ਉਮੀਦਵਾਰਾਂ ਦੀ ਮਦਦ ਕਰਕੇ ਆਪਾਂ ਪੰਜਾਬ ਨੂੰ ਬੁਲੰਦੀਆਂ ਤੇ ਲੈ ਕੇ ਜਾਣਾ। ਜਿਸ ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਅੱਜ ਉਹ ਪਛੜ ਕੇ ਰਹਿ ਗਿਆ। ਔਰ ਆਪਾਂ Shiromani Akali Dal ਦੀ ਸਰਕਾਰ ਲਿਆ ਕੇ ਔਰ ਫਿਰ ਪੰਜਾਬ ਨੂੰ ਬੁਲੰਦੀਆਂ ਵੱਲ ਲੈ ਕੇ ਜਾਣਾ। ਇਸ ਦੇ ਵਿੱਚ ਨੌਜਵਾਨਾਂ ਦੇ ਬਹੁਤ ਵੱਡੇ ਸਹਿਯੋਗ ਦੀ ਲੋੜ ਹੈ। ਮੈਂ ਆਸ ਰੱਖਦਾ ਕਿ ਨੌਜਵਾਨ ਅੱਗੇ ਆਉਣ ਔਰ ਇਸ ਦੇ ਵਿੱਚ ਪੂਰਾ ਸਹਿਯੋਗ ਦੇ ਕੇ ਆਪਾਂ ਇੱਕ ਚੰਗੀ ਸਰਕਾਰ ਲਿਆਈਏ।
ਸੋ ਧੰਨਵਾਦ ਜੀ, ਤੁਸੀਂ ਆਪ ਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ Halka Rajpura ਤੋਂ ਜਥੇਦਾਰ ਸੁਰਜੀਤ ਸਿੰਘ ਗੜੀ, Shiromani Akali Dal ਪਾਰਟੀ ਦੇ ਲੀਡਰ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਗੱਲਬਾਤ ਬਾਰੇ? ਆਪ ਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Daily India News ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, Halka Rajpura.